ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਯੋਧਿਆ ਦੇ ਵਿੱਚ ਸਥਿਤ ਜੋ ਰਾਮ ਮੰਦਿਰ ਹੈ, ਉਸ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਮੇਲ ਦੇ ਰਾਹੀਂ ਇਹ ਥ੍ਰੈਟ ਦਿੱਤੀ ਗਈ ਹੈ ਤੇ ਨਾਲ ਹੀ ਮੇਲ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਸਿਕਿਉਰਿਟੀ ਰਾਮ ਮੰਦਿਰ ਦੀ ਵਧਾ ਲਓ। ਅਜਿਹੇ ਦੇ ਵਿੱਚ ਲਗਾਤਾਰ ਹੀ ਜੋ ਹੈ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੇ ਇਸੇ ਦੇ ਨਾਲ ਵੱਡੀ ਖਬਰ ਇਹ ਵੀ ਸਾਹਮਣੇ ਆ ਰਹੀ ਕਿ ਇਹ ਜੋ ਥ੍ਰੈਟ ਦਿੱਤੀ ਗਈ ਹੈ, ਇੱਕ ਸ਼ਖਸ ਨੂੰ ਨਹੀਂ, ਸਗੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਮੈਜਿਸਟ੍ਰੇਟਾਂ ਤੱਕ ਜੋ ਮੇਲ ਦੇ ਰਾਹੀਂ ਇਹ ਧਮਕੀ ਦਿੱਤੀ ਗਈ ਹੈਗੀ, ਤਾਂ ਜਿਸ ਨੂੰ ਲੈ ਕੇ ਯੂਪੀ ਪੁਲਿਸ ਜੋ ਹੈ ਚੌਕਸ ਨਜ਼ਰ ਆ ਰਹੀ ਹੈ। ਲਗਾਤਾਰ ਹੀ ਵੱਡੀ ਗਿਣਤੀ ਦੇ ਵਿੱਚ ਜੋ ਫੋਰਸ ਹੈ, ਪੁਲਿਸ ਦੀ ਗੱਲ ਕਰ ਲਈਏ, ਉਹਨਾਂ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਉਸ ਦੀ ਵੀ ਭਾਲ ਕੀਤੀ ਜਾ ਰਹੀ ਹੈ ਜਿਸ ਦੇ ਵੱਲੋਂ ਇਹ ਧਮਕੀ ਦਿੱਤੀ ਗਈ ਹੈ। ਫਿਲਹਾਲ ਤੱਕ ਜੋ ਮੁੱਢਲੀ ਜਾਂਚ ਕੀਤੀ ਗਈ ਹੈ, ਉਸ ਦੇ ਵਿੱਚ ਇਹੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜੋ ਇੱਕ ਨੌਜਵਾਨ ਹੈ, ਉਸ ਦੇ ਵੱਲੋਂ ਤਮਿਲਨਾਡੂ ਦੇ ਵਿੱਚ ਬਹਿ ਕੇ ਇਹ ਮੇਲ ਜੋ ਹੈ ਕੀਤੀ ਜਾ ਰਹੀ ਹੈਗੀ, ਧਮਕੀ ਜੋ ਹੈ ਉਹ ਦਿੱਤੀ ਜਾ ਰਹੀ ਹੈਗੀ ਆ। ਤਾਂ ਤੁਹਾਨੂੰ ਦੱਸ ਦਈਏ, ਅਯੋਧਿਆ ਦੇ ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਟਰਸਟ ਨੂੰ ਇੱਕ ਸ਼ੱਕੀ ਈਮੇਲ ਮਿਲੀ ਹੈਗੀ, ਜਿਸ ਦੇ ਵਿੱਚ ਰਾਮ ਮੰਦਿਰ ਦੀ ਸੁਰੱਖਿਆ ਨੂੰ ਖਤਰਾ ਹੋਣ ਸੰਬੰਧੀ ਚੇਤਾਵਨੀ ਦਿੱਤੀ ਗਈ ਹੈ। ਪੁਲਿਸ ਨੇ ਸੋਮਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। ਟਰਸਟ ਦੇ ਵੱਲੋਂ ਮੇਲ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਅਯੋਧਿਆ ਜ਼ਿਲ੍ਹੇ ਦੀ ਪੁਲਿਸ ਦੇ ਇੱਕ ਸੀਨੀਅਰ ਅਧਿਕਾਰੀ ਨੇ ਜਿਹੜਾ ਹੈਗਾ ਇਸ ਗੱਲ ਨੂੰ ਲੈ ਕੇ ਉਜਾਗਰ ਕੀਤਾ। ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਸੁਰੱਖਿਆ ਏਜੰਸੀਆਂ ਨੇ ਟਰਸਟ ਦੇ ਨਾਲ ਮਿਲ ਕੇ ਸ਼ੱਕੀ ਈਮੇਲ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਜੋ ਕਿ ਤਾਮਿਲਨਾਡੂ ਤੋਂ ਆਈ ਹੋਈ ਹੈ। ਸੂਤਰਾਂ ਨੇ ਦੱਸਿਆ ਹੈ ਕਿ ਐਤਵਾਰ ਅਤੇ ਸੋਮਵਾਰ ਦੀ ਰਾਤ ਨੂੰ ਮਿਲੇ ਇਸ ਈਮੇਲ ਵਿੱਚ ਟਰਸਟ ਨੂੰ ਰਾਮ ਮੰਦਿਰ ਦੀ ਸੁਰੱਖਿਆ ਨੂੰ ਖਤਰਾ ਹੋਣ ਦੇ ਸੰਬੰਧ ਦੇ ਵਿੱਚ ਚੇਤਾਵਨੀ ਦਿੱਤੀ ਹੈ। ਹਾਲਾਂਕਿ ਅਜੇ ਤੱਕ ਟਰਸਟ ਦਾ ਸੁਰੱਖਿਆ ਏਜੰਸੀਆਂ ਦੇ ਵੱਲੋਂ ਕੋਈ ਅਧਿਕਾਰਤ ਬਿਆਨ ਜੋ ਹੈ ਸਾਹਮਣੇ ਨਹੀਂ ਆਇਆ, ਪਰ ਸਰਚ ਆਪਰੇਸ਼ਨ ਚਾਲੂ ਕਰ ਦਿੱਤਾ ਗਿਆ ਹੈਗਾ। ਤਾਂ ਤਾਮਿਲਨਾਡੂ ਤੋਂ ਇਹ ਈਮੇਲ ਜੋ ਹੈ ਈਮੇਲ ਸੈਂਡ ਕੀਤਾ ਗਿਆ ਹੈਗਾ। ਫਿਲਹਾਲ ਤੱਕ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਪੁਲਿਸ ਦੀ ਸਾਈਬਰ ਸੈੱਲ ਜੋ ਹੈ ਉਸ ਦੇ ਵੱਲੋਂ ਮਾਮਲਾ ਵੀ ਦਰਜ ਕੀਤਾ ਗਿਆ। ਧਮਕੀ ਮਿਲਣ ਤੋਂ ਬਾਅਦ ਲਗਾਤਾਰ ਹੀ ਜੋ ਸਿਕਿਉਰਿਟੀ ਹੈਗੀ ਆ ਉਹ ਵਧਾ ਦਿੱਤੀ ਗਈ ਹੈ। ਇਲੈਕਟ੍ਰੋਨਿਕ ਦੇ ਨਾਲ ਵੀ ਜੋ ਹੈ ਨਿਗਰਾਨੀ ਕੀਤੀ ਜਾ ਰਹੀ ਹੈ। ਐਕਟਿਵ ਜੋ ਹੈ ਹਰ ਤਰੀਕੇ ਦੇ ਨਾਲ ਪੁਲਿਸ ਕਰਮੀ ਨਜ਼ਰ ਆ ਰਹੇ ਨੇ। ਉੱਥੇ ਹੀ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਬਾਰਾਬੰਕੀ ਤੇ ਨਾਲ ਹੀ ਚੰਦੋਲੀ ਤੇ ਇਸੇ ਦੇ ਨਾਲ ਅਲੀਗੜ੍ਹ ਸਣੇ ਕਈ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਅਧਿਕਾਰੀਆਂ ਨੂੰ ਜੋ ਹੈ ਧਮਕੀ ਭਰਿਆ ਈਮੇਲ ਮਿਲਿਆ ਹੈਗਾ। ਇਸ ਦੇ ਵਿੱਚ ਡੀਐਮ ਆਫਿਸ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇਹ ਸਾਰੇ ਜਿਹੜੇ ਮੇਲ ਹੈਗੇ ਆ ਉਹ ਤਾਮਿਲਨਾਡੂ ਤੋਂ ਭੇਜੇ ਗਏ ਨੇ। ਮੁੱਢਲੀ ਜਾਂਚ ਦੇ ਵਿੱਚ ਫਿਲਹਾਲ ਤੱਕ ਇਹੀ ਜਾਣਕਾਰੀ ਹੱਥ ਲੱਗੀ ਹੈਗੀ। ਹਾਲਾਂਕਿ ਤਾਮਿਲਨਾਡੂ ਦੀ ਸਾਈਬਰ ਸੈੱਲ ਨੂੰ ਵੀ ਇਸ ਮੁਤਲਕ ਅਲਰਟ ਕਰ ਦਿੱਤਾ ਗਿਆ, ਜਿਸ ਦੇ ਰਾਹੀਂ ਜੋ ਹੈ ਇਹ ਈਮੇਲ ਭੇਜੀ ਗਈ ਹੈਗੀ। ਲੋਕੇਸ਼ਨ ਵੀ ਜੋ ਹੈ ਇਸ ਮੁਤਲਕ ਦਿੱਤੀ ਗਈ ਹੈਗੀ। ਦੱਸ ਦਈਏ ਕਿ ਰਾਮਲੱਲਾ ਦੀ ਜੋ ਪ੍ਰਾਣ ਪ੍ਰਤਿਸ਼ਠਾ ਹੈ, ਉਸ ਤੋਂ ਬਾਅਦ ਕਈ ਵਾਰ ਧਮਕੀ ਪਹਿਲਾਂ ਵੀ ਮਿਲ ਚੁੱਕੀ ਹੈਗੀ ਆ।
ਜਿਸ ਨੂੰ ਲੈ ਕੇ ਲਗਾਤਾਰ ਹੀ ਅਲਰਟ ਤੇ ਪੁਲਿਸ ਰਹਿੰਦੀ ਹੈ। 3 ਮਾਰਚ ਨੂੰ ਅਯੋਧਿਆ ਦੇ ਅਬਦੁਲ ਨੂੰ ਬੰਬ ਦੇ ਨਾਲ ਫੜਿਆ ਗਿਆ ਸੀਗਾ। ਤੁਹਾਨੂੰ ਦੱਸ ਦਈਏ, ਇਹ ਵੀ ਜਾਣਕਾਰੀ ਦੇ ਦਈਏ ਕਿ 3 ਮਾਰਚ ਨੂੰ ਫਰੀਦਾਬਾਦ ਤੋਂ ਇਸ ਨੂੰ ਫੜਿਆ ਗਿਆ ਸੀ। ਉਹ ਰਾਮ ਮੰਦਿਰ ਉੱਤੇ ਹੈਂਡ ਗ੍ਰੇਨੇਡ ਦੇ ਨਾਲ ਹਮਲਾ ਕਰਨ ਦੀ ਪਲੈਨਿੰਗ ਕਰ ਰਿਹਾ ਸੀ। ਉੱਥੇ ਹੀ ਹੈਂਡ ਗ੍ਰੇਨੇਡ ਦੀ ਡਿਲੀਵਰੀ ਲੈਣ ਦੇ ਲਈ ਜਦੋਂ ਅਯੋਧਿਆ ਤੋਂ ਫਰੀਦਾਬਾਦ ਗਿਆ ਸੀ ਤਾਂ ਸਾਜ਼ਿਸ਼ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਇਸ ਨੂੰ ਫੜ ਲਿਆ ਗਿਆ, ਜਿਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਤੋਂ ਜੋ ਹੈਗੀ ਹੈ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਇਸ ਦਾ ਕਨੈਕਸ਼ਨ ਨਿਕਲਿਆ ISI ਦੇ ਨਾਲ, ISKP, Islamic State Khorasan Province ਦੇ ਨਾਲ ਇਹ ਇਸ ਦਾ ਕਨੈਕਸ਼ਨ ਪਾਇਆ ਗਿਆ। ਹੁਣ ਜੋ ਅਬਦੁਲ ਰਹਿਮਾਨ ਉਸ ਨੂੰ ਫੜਿਆ ਗਿਆ ਤਾਂ ਉਸ ਦੇ ਕੋਲੋਂ ਦੀ ਦੋ ਹੈਂਡ ਗ੍ਰੇਨੇਡ ਵੀ ਬਰਾਮਦ ਹੋਈ ਸੀ। ISI ਦੇ ਹੈਂਡਲਰ ਦੇ ਵੱਲੋਂ ਇਹ ਦਿੱਤੇ ਗਈ ਸੀ, ਇਸ ਦੀ ਜਾਣਕਾਰੀ ਉਸ ਦੇ ਵੱਲੋਂ ਦਿੱਤੀ ਗਈ ਸੀ। ਇਸ ਦੇ ਨਾਲ 22 ਅਗਸਤ 2024 ਨੂੰ ਵੀ ਜੋ ਹੈ ਮੋਬਾਈਲ ਨੰਬਰ ਦੇ ਜ਼ਰੀਏ ਜੋ ਹੈ WhatsApp ਦੇ ਮਾਧਿਅਮ ਤੋਂ ਇੱਕ ਜੋ ਮੇਲ ਹੈ, ਜੋ ਥ੍ਰੈਟ ਹੈ, ਉਹ ਦਿੱਤੀ ਗਈ ਸੀ, ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ ਬਹੁਤ ਹੀ ਜਲਦ ਮੰਦਰ ਨੂੰ ਨਸ਼ਟ ਕਰ ਦਿੱਤਾ ਜਾਵੇਗਾ ਤੇ ਅਸੀਂ ਉੱਥੇ ਮਸਜਿਦ ਬਣਾਵਾਂਗੇ, ਮੰਦਰ ਨੂੰ 4000 ਕਿਲੋ RDX ਦੇ ਨਾਲ ਨਸ਼ਟ ਕੀਤਾ ਜਾਵੇਗਾ। ਜਿਸ ਤੋਂ ਬਾਅਦ UP ATS ਨੇ 14 ਸਤੰਬਰ ਨੂੰ ਬਿਹਾਰ ਦੇ ਭਾਗਲਪੁਰ ਤੋਂ ਮੁਹੰਮਦ ਮਕਸੂਦ ਨਾਮ ਦੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀ। ਇਸੇ ਦੇ ਨਾਲ 28 ਮਈ 2024 ਨੂੰ ਵੀ ਜੋ ਹੈ ਇੱਕ ਆਈਡੀ ਤੋਂ INSTAGRAM ਉੱਤੇ ਪੋਸਟ ਕੀਤੀ ਗਈ ਸੀ, 112 ਨੰਬਰ ਤੇ ਕਾਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਦੇ ਵਿੱਚ 16 ਸਾਲ ਦੇ ਇੱਕ ਮੁੰਡੇ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। 11 ਨਵੰਬਰ 2024 ਨੂੰ ਵੀ ਧਮਕੀ ਜਿਹੜੀ ਹੈਗੀ ਆ ਦਿੱਤੀ ਗਈ ਸੀ। ਇਸੇ ਦੇ ਨਾਲ ਲਗਾਤਾਰ ਹੀ ਵੱਖ-ਵੱਖ ਤਰੀਕਿਆਂ ਦੇ ਨਾਲ ਜੋ ਧਮਕੀ ਹੈਗੀ ਆ ਉਹ ਦਿੱਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ, 22 ਜਨਵਰੀ 2024 ਨੂੰ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਜੋ ਹੈਗੀ ਆ ਉਹ ਕੀਤੀ ਗਈ ਸੀ। ਅਜਿਹੇ ਦੇ ਵਿੱਚ ਜੇਕਰ ਰਾਮ ਮੰਦਿਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਡਰੋਨ ਉਡਾਉਣ ਦੀ ਵੀ ਪਰਮਿਸ਼ਨ ਨਹੀਂ ਹੈਗੀ ਆ। ਜੇਕਰ ਡਰੋਨ ਉਡਾਉਣਾ ਵੀ ਹੁੰਦਾ ਤਾਂ ਉਸ ਦੇ ਲਈ ਪਰਮਿਸ਼ਨ ਲੈਣੀ ਪੈਂਦੀ ਹੈ। ਤਾਂ ਰਾਮ ਮੰਦਿਰ ਦੀ ਸੁਰੱਖਿਆ ਦੀ ਜੋ ਜ਼ਿੰਮੇਵਾਰੀ ਹੈਗੀ ਹੈ SSF ਯਾਨੀ ਸਪੈਸ਼ਲ ਸਿਕਿਉਰਿਟੀ ਫੋਰਸ ਦੇ ਕੋਲ ਹੈਗੀ ਆ। 200 ਜਵਾਨ ਜਿਹੜੇ ਨੇ ਉਹ ਹਮੇਸ਼ਾ ਹੀ ਉੱਥੇ ਮੌਜੂਦ ਰਹਿੰਦੇ ਨੇ। ਪਰ ਹੁਣ ਜੋ ਇਹ ਥ੍ਰੈਟ ਦਿੱਤੀ ਗਈ ਹੈ, ਵੱਖ-ਵੱਖ ਅਧਿਕਾਰੀਆਂ ਨੂੰ ਜੋ ਮੇਲ ਦੇ ਰਾਹੀਂ ਬੰਬ ਨੂੰ ਲੈ ਕੇ ਥ੍ਰੈਟ ਦਿੱਤੀ ਗਈ ਹੈ, ਅਜਿਹੇ ਦੇ ਵਿੱਚ ਮੌਕੇ ਉੱਤੇ ਜੋ UP ਪੁਲਿਸ ਹੈ ਉਹਨਾਂ ਦੀਆਂ ਚਿੰਤਾਵਾਂ ਵੱਧ ਗਈਆਂ ਨੇ, ਜਿਸ ਨੂੰ ਲੈ ਕੇ ਹਾਈ ਅਲਰਟ ਤੇ ਪੁਲਿਸ ਹੈ। ਵੱਖ-ਵੱਖ ਇਲਾਕਿਆਂ ਦੇ ਵਿੱਚ ਹਾਈ ਅਲਰਟ ਤੇ ਪੁਲਿਸ ਹੈਗੀ। ਫੌਜੀਆਂ ਦੇ ਵੱਲੋਂ ਵੀ ਲਗਾਤਾਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਤਾਂ ਹੁਣ ਦੇਖਣਾ ਹੋਵੇਗਾ, ਕਿਉਂਕਿ ਮੁੱਢਲੀ ਜਾਂਚ ਦੇ ਵਿੱਚ ਤਾਂ ਤਾਮਿਲਨਾਡੂ ਦੇ ਨਾਲ ਜਿਹੜਾ ਕਨੈਕਸ਼ਨ ਹੈ ਉਹ ਆ ਚੁੱਕਿਆ ਤੇ ਤਾਮਿਲਨਾਡੂ ਦਾ ਇਹ ਸ਼ਖਸ ਕੌਣ ਹੈਗਾ, ਇਸ ਦੀ ਪੁੱਛ ਪੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਲਗਾਤਾਰ ਕਨੈਕਸ਼ਨ ਜੋ ਹੈ ਤਾਮਿਲਨਾਡੂ ਦੇ ਸਾਈਬਰ ਸੈੱਲ ਦੇ ਨਾਲ ਵੀ ਕਾਇਮ ਜੋ ਹੈ ਯੂਪੀ ਪੁਲਿਸ ਰੱਖ ਰਹੀ ਹੈ, ਤਾਂ ਜੋ ਉਸ ਸ਼ਖਸ ਤੱਕ ਪਹੁੰਚਿਆ ਜਾ ਸਕੇ ਜਿਨ੍ਹਾਂ ਦੇ ਵੱਲੋਂ ਇਹ ਥ੍ਰੈਟ ਦਿੱਤੀ ਗਈ ਹੈ, ਤਾਂ ਜੋ ਉਸ ਸ਼ਖਸ ਨੂੰ ਫੜਿਆ ਜਾਵੇ ਜਿਸ ਦੇ ਵੱਲੋਂ ਇਹ ਧਮਕੀ ਦਿੱਤੀ ਗਈ ਹੈ। ਆਖਰ ਧਮਕੀ ਉਸ ਦੇ ਵੱਲੋਂ ਕਿਉਂ ਦਿੱਤੀ ਗਈ ਹੈਗੀ? ਕਿਉਂਕਿ ਜੋ ਉਸ ਦੇ ਵੱਲੋਂ ਥ੍ਰੈਟ ਦਿੱਤੀ ਗਈ ਹੈਗੀ, ਮੇਲ ਦੇ ਵਿੱਚ ਉਸ ਦੇ ਵੱਲੋਂ ਲਿਖਿਆ ਗਿਆ ਹੈ ਕਿ ਰਾਮ ਮੰਦਿਰ ਦੀ ਸਿਕਿਉਰਿਟੀ ਵਧਾ ਲਓ। ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਹੋਰ ਕੀ ਕੋਈ ਜਾਣਕਾਰੀ ਸਾਹਮਣੇ ਆਉਂਦੀ ਹੈ, ਕਦੋਂ ਤੱਕ ਯੂਪੀ ਪੁਲਿਸ ਨੂੰ ਇਸ ਦੇ ਵਿੱਚ ਜਿਹੜਾ ਮੁੱਖ ਮੁਲਜ਼ਮ ਹੈ ਉਸ ਨੂੰ ਟਰੇਸ ਕੀਤਾ ਜਾਂਦਾ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਆਖਰ ਕੀ ਕੁਝ ਖੁਲਾਸੇ ਹੁੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।